ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਦਾ, ਜ਼ਿਲ੍ਹਾ ਜੀ ਮੋਗਾ, ਤਹਿਸੀਲ ਮੋਗਾ।
ਹਾਂਜੀ। ਹਾਂਜੀ ਬਾਈ ਜੀ, ਪਹਿਲੀ ਵਾਰ ਦੀ ਦੱਸੋ ਜਾਣਕਾਰੀ।
ਇਹ ਬਾਈ ਦੂਜਾ ਸੂਆ ਸੂਣ ਵਾਲੀ ਆ, ਬਸ ਤਿਆਰੀਆਂ ਜੇ ਨਹੀਂ ਪਤਾ ਰਾਤ ਨੂੰ ਸੂ ਪਏ ਜਾਂ ਘੰਟੇ ਨੂੰ ਸੂ ਪਵੇ।
ਹਾਂਜੀ। ਠੀਕ ਹੈ ਜੀ।
ਤੇ ਇਹਦਾ ਰੇਟ ਛਪੰਜਾ ਹਜ਼ਾਰ ਚੋਂ ਬਸ ਕਲੀ ਛੋੜ ਦੇਣੀ ਆ ਵੀਰੇ, ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਨਹੀਂ ਇਹੀ ਦਾ ਪੈਂਹਠ ਸੱਤਰ ਅਗਲਾ ਮੰਗ ਲੈਂਦਾ, ਫਿਰ ਅਗਲਾ ਹਜ਼ਾਰ ਪੰਜ ਸੌ ਘਟਾ ਕੇ ਲੈ ਜਾਂਦਾ, ਆਪਣੇ ਕੋਲ ਉਹ ਕੰਮ ਨਹੀਂ।
ਰੇਟ ਭਰਾ ਦਾ? ਥੋੜੀ ਕਰੋਗੇ? ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਪਾ ਦੂ ਐਤਕੀ ਵੀਹ ਕਿਲੋ, ਕੋਈ ਅਠਾਰਾਂ ਸਤਾਰਾਂ ਕਿਲੋ ਮੰਨ ਕੇ ਲੈ ਜਾ ਵੀਰ ਭਰਾ।
ਠੀਕ ਹੈ ਜੀ। ਲੋ ਭਰਾ।
ਹਾਂ, ਮੰਨ ਲਾ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ।
ਠੀਕ ਹੈ ਜੀ।
ਹਾਂ
ਲੋ ਭਰਾ, ਬਾਕੀ ਵੱਡੀ ਵੀਡੀਓ ਤੋਰਾ ਤਾਰਾ ਦਿਖਾਇਆ ਵਾ, ਰੇਟ ਬਾਈ ਨੇ ਦੱਸਤਾ ਆਪਾਂ ਨੂੰ। ਠੀਕ ਹੈ ਜੀ। ਹਾਂਜੀ ਬਾਈ, ਤੋਕੜ ਗੱਭਣ ਦਾ ਦੱਸੋ ਜੀ।
ਇਹ ਬਾਈ ਦੂਜੇ ਸੂਏ ਸੂਈ ਵੀ ਆ, ਤੀਜੇ ਵਾਸਤੇ ਗੱਭਣ ਆ, ਤਿੰਨ ਮਹੀਨੇ ਦੀ ਗੱਭਣ ਆ, ਦੁੱਧ ਹੋਊਗਾ ਛੇ ਕਿਲੋ ਪੰਜ ਕਿਲੋ, ਕੋਈ ਵੀਰ ਭਰਾ ਮੰਨ ਕੇ ਲੈ ਜੇ।
ਹਾਂਜੀ। ਆਪਣੀ ਚੈੱਕ ਕਰਾਈ ਵੀ, ਅਗਲਾ ਚੈੱਕ ਕਰਾ।
ਆਪਣੀ ਕਰਾਈ ਵੀ ਅਗਲਾ ਗਾਂਹ ਚੈੱਕ ਕਰਾਉਣੀ ਚੈੱਕ ਕਰਾ ਲਵੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੀਜੀ ਦਾ ਜੀ?
ਇਹ ਵੀ ਵੀਰੇ ਗੱਭਣ ਤੋਕੜ ਹੈ, ਪੰਜ ਮਹੀਨੇ ਦੀ ਗੱਭਣ, ਇਸ ਲਈ ਦੁੱਧ ਪੰਜ ਕਿਲੋ ਚਾਰ ਕਿਲੋ ਕੋਈ ਵੀਰ ਭਰਾ ਮੰਨ ਕੇ ਲੈ ਜੇ।
ਥਾਂ ਤੁਹਾਨੂੰ ਓਕੇ ਬਈ?
ਮੈਂ ਕਹਿੰਦਾ ਜਮਾਂ ਬਾਈ ਗਾਰੰਟੀ ਆ, ਇਹ ਹੁਣੀ ਆਈ ਆਪਣੇ ਕੋਲ ਵੀਹ ਪੱਚੀ ਮਿੰਟ ਹੀ ਹੋਇਆ।
ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ ਵੀ ਫੋਨ ਤੇ ਕਰਾਂਗੇ ਵੀਰੇ, ਦੋਨਾਂ ਵੜਾਂ ਦਾ ਫੋਨ ਤੇ ਕਰਾਂਗੇ ਰੇਟ ਨਾ, ਗੱਭਣਾ ਤੋਕੜਾਂ ਦਾ।
ਠੀਕ ਹੈ ਜੀ। ਲੋ ਭਰਾ, ਗੱਭਣ ਤੋਕੜਾਂ ਦੋ ਬਾਈ ਕੋਲ। ਠੀਕ ਹੈ।
ਉਹਦਾ ਟੌਪ ਕਲਾਸ ਦੀ ਆ ਬਾਈ, ਗਾਂਹ ਨੂੰ ਦੁੱਗਣੇ ਰੁਪਈਏ ਕਰਕੇ ਵੀ ਜਿਹੜਾ ਮਰਜ਼ੀ ਵੇਚ ਲੇ।
ਠੀਕ ਹੈ ਜੀ, ਠੀਕ ਹੈ ਬਾਈ ਜੀ ਨੇ।
ਹਾਂ ਇਹ ਪਲੂਣ ਸੂਈ ਆ, ਦੂਜੇ ਵਾਸਤੇ ਵੀਰੇ ਗੱਭਣ ਆ, ਕੱਦ ਕਾਠ ਬਹੁਤ ਵੱਡਾ।
ਠੀਕ ਹੈ ਜੀ, ਠੀਕ।
ਦੱਸ ਦੇ ਮਾੜਾ ਵੀਡੀਓ ਚ।
ਲਓ ਜੀ, ਚੈੱਕ ਕਰ ਸਕਦੇ ਭਰਾ, ਬਾਕੀ ਵੱਡੀ ਵੀਡੀਓ ਤੋਰਾ ਤਾਰਾ ਦਿਖਾਇਆ ਵਾ। ਠੀਕ ਹੈ ਜੀ, ਬਾਈ ਕੋਲ ਤਿੰਨ ਗਾਵਾਂ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਓਕੇ ਤੇ ਬਾਏ।